ਚਲੋ ਆਜੋ ਆਜੋ, ਉੱਥੇ ਜਾ ਕੇ ਨਾ ਚੌੜ ਜੀ ਨਾ ਬਾਹਲੀ ਕਰਿਓ। ਤੇਰੀ ਮਾਮੀ ਦਾ ਸੁਭਾਅ ਤਾਂ ਪਹਿਲੀ ਨਹੀਂ ਹੈਗਾ, ਐਵੇਂ ਮੱਚਦੀ ਸੜਦੀ ਰਹਿੰਦੀ ਆ। ਉਹ ਤਾਂ ਪਹਿਲੀ ਦੇਖ ਕੇ ਮੱਥੇ ਤੇ ਔੜੀਆਂ ਪਾ ਲੈਂਦੀ ਆ। ਆਪਦਾ ਹਿਸਾਬ ਨਾਲ ਰਹੋ, ਠੀਕ ਆ ਨਾ? ਚੰਗਾ ਏਕਮਾ। ਆਹੋ ਆ ਜਾ, ਪਰੇ ਦੀ ਹੋ ਜਾ, ਕੱਪੜੇ ਨਾ ਲਬੇੜ ਦੀਂ। ਪਹਿਲੀ ਬਿਮਾਰ ਹੋਏ ਪਏ ਹੋ ਤੁਸੀਂ ਤਾਂ।
ਕੁੜੇ ਬੀਬਾ ਤੂੰ?
ਲੈ ਆ ਖੜੀ ਆ ਪਹਿਲੀ ਮੂਹਰੇ।
ਹਾਂ ਨਾ ਹੋਰ ਹੁਣ ਮੈਂ ਤੇਰੇ ਮਗਰ ਖੜਨਾ ਸੀ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਨਾ ਛੁੱਟੀਆਂ ਚ ਤਾਂ ਹਜੇ 8 ਦਿਨ ਪਏ ਆ, ਆ ਤੁਸੀਂ ਗੇਤੀ ਬੈਗ ਚੱਕ ਲਿਆ ਛੇਤੀ ਜਵਾਕਾਂ ਨੂੰ ਲੈ ਕੇ ਆ ਵੀ ਬੜੀ ਕੁੜੇ।
ਮੇਰੇ ਤਾਂ ਜਵਾਕ ਬਿਮਾਰ ਹੋਏ ਪਏ ਆ, ਮੈਂ ਤਾਂ ਛੁੱਟੀਆਂ ਦਵਾ ਕੇ ਲਿਆਈ ਆ 8 ਦਿਨਾਂ ਦੀਆਂ ਇਹਨਾਂ ਨੂੰ, ਤੇ 8 ਦਿਨਾਂ ਦੀਆਂ ਤਾਂ ਮੈਂ ਕਿਹਾ ਛੁੱਟੀਆਂ ਦਵਾ ਲਈ, 8 ਦੀਆਂ ਹੋਰ ਹੋ ਜਾਣਗੀਆਂ, ਅਸੀਂ 15 ਦਿਨ ਲਾ ਜਾਂਗੇ। ਤੈਨੂੰ ਕੋਈ ਤਕਲੀਫ ਆ?
ਭਾਈ ਮੈਂ ਤਾਂ 8 ਦਿਨ ਹੀ ਕੱਟਣੇ ਔਖੇ ਹੋ ਜਾਂਦੇ ਆ ਤੇਰੀ ਲਾਦ ਨਾਲ। ਸਾਰੇ ਭਾਂਡੇ ਟੀਂਡੇ ਚੱਕ ਚੱਕ ਕਦੇ ਆ ਬਾੜੀ 'ਚ ਸਿੱਟ ਤੇ ਭਾਂਡੇ, ਕਦੇ ਇੱਧਰ ਸਿੱਟ ਤੇ, ਆ ਸਾਰੀ ਸਾਡੀ ਬਾੜੀ ਮਿੱਧ ਦੇਣਗੇ।
ਨਾ ਭਾਂਡੇ ਕੀ ਹੁਣ ਕੋਈ ਬਾਹਰੋਂ ਮਾਂਜ ਕੇ ਜਾਇਆ ਕਰੂਗਾ?
ਹੈ ਨਾ ਫਿਰ 8 ਦਿਨ ਥੋੜੇ, ਮੈਨੂੰ ਐਂ ਦੱਸ 8 ਦਿਨ ਥੋੜੇ ਸੀ ਜੇ 8 ਦਿਨ ਲਾ ਜਾਂਦੀ, ਪਹਿਲੀ ਆ ਬੜੀ 8 ਦਿਨ, ਹੁਣ 15 ਲਾ ਕੇ ਜਾਏਂਗੀ।
ਤੂੰ ਵਗ ਜਾ ਆਪਦੇ ਪੇਕੀ ਫਿਰ, ਕੋਈ ਨੀ ਮੈਂ ਆਪੇ ਮਾਂਜ ਲਿਆ ਕਰੂੰ ਭਾਂਡੇ। ਮੈਂ ਤਾਂ 15 ਹੀ ਲਾ ਕੇ ਜਾਊਂ, ਐ ਨਹੀਂ ਪਤਾ 15 ਦੇ ਵੀ 20 ਹੋ ਜਾਣ।
ਬਿੱਲੇ ਛੁੱਟੀਆਂ ਮਿਲੀਆਂ ਤੋਂ ਆਈਦਾ ਹੁੰਦਾ, ਕਿਉਂ ਇਹਨਾਂ ਦੀ ਜ਼ਿੰਦਗੀ ਖਰਾਬ ਕਰਦੀਆਂ ਜਵਾਕਾਂ ਦੀ, ਇਹਨਾਂ ਨੂੰ ਪੜਨ ਦੇ ਦੇ।
ਨਾ ਹੁਣ ਮੈਨੂੰ ਤੂੰ ਦੱਸੇਂਗੀ ਵੀ ਕਦੋਂ ਆਈਦਾ ਹੁੰਦਾ?
ਹਾਂ
ਮੇਰਾ ਘਰ ਆ, ਮੇਰੇ ਪੇਕੇ ਆ, ਮੈਂ ਕਦੋਂ ਮਰਜ਼ੀ ਆਵਾਂ, ਤੈਨੂੰ ਕੀ ਤਕਲੀਫ ਆ?
ਫਿਰ ਜੇ ਤੇਰੇ ਪੇਕੇ ਨੇ ਤਾਂ ਮੇਰੇ ਹੁਣ ਸਹੁਰੇ ਨਾ, ਹੁਣ ਸਾਰੀ ਉਮਰ ਤੇਰੀ ਮਾਂ ਤਾਂ ਨਹੀਂ ਬੈਠੀ ਰਹੂਗੀ, ਤੇਰੀ ਮਾਂ ਦੀ ਚੱਲੀ ਜਾਊ।
ਚੱਲ ਕੋਈ ਨਾ, ਜਿੰਨਾ ਚਿਰ ਮੇਰੀ ਮਾਂ ਹੈਗੀ ਓਨਾ ਚਿਰ ਤਾਂ ਮੇਰੀ ਮਾਂ ਦੀ ਚੱਲੂਗੀ।
ਦੇਖ ਨੀ ਚੰਗਾ ਭਾਈ ਵਗ ਜਾਓ, ਜਾ ਕੇ ਮਾਂ ਨੂੰ ਪਾ ਲੈ ਜੱਫੀ, ਮਿਲ ਲਾ ਮਾਂ ਨੂੰ।
ਪਹਿਲੀ ਲੱਗ ਜੂ ਨੱਕ ਬੁੱਲ ਕੱਢਣ। ਤੈਨੂੰ ਮਿਲਣ ਥੋੜਾ ਆਈ ਆ, ਨਾਲੇ ਮੈਂ ਤਾਂ ਮੇਰੀ ਮਾਂ ਨੂੰ ਮਿਲਣ ਆਈ ਆ।
ਉਹ ਤਾਂ ਮੈਨੂੰ ਪਤੀ ਹੈ ਵੀ ਮੈਨੂੰ ਤਾਂ ਮਿਲਣੀ ਆਈ, ਮੇਰੇ ਕੋਲੇ ਤਾਂ ਦਿਖਾਵਾ ਕਰਦੀ ਐ ਵੀ ਮੈਂ ਆ ਗਈ ਆ ਗਈ ਇੱਕ ਤੇ ਮੂੰਗ ਦਲਣ ਨੂੰ ਚੱਕ ਲਈ ਨਾਲ ਲਾਦ ਨੂੰ। ਆਹ ਲਾਦ ਜੀ ਕਿਸੇ ਕੰਮ ਦੀ ਨਹੀਂ ਇਹਦੀ, ਹੁਣ ਐ ਨਹੀਂ ਪਤਾ ਆ ਸਾਰੇ ਉਹੀ ਗੱਲ ਨਾਰ ਤੋੜ ਦੇਣ, ਅਮਰੂਦ ਤੋੜ ਦੇਣ, ਇਹ ਕੁਛ ਨਹੀਂ ਛੱਡਦੇ। ਭਾਂਡੇ ਟਿੰਡੇ ਮੇਰੇ ਉਹ ਤੱਕਰ ਸਿੱਟ ਦਿੰਦੇ ਆ, 10 ਘਰਾਂ ਦੇ ਭਾਂਡੇ ਇਕੱਠੇ ਕਰਕੇ ਲਿਆਉਣੇ ਪੈਂਦੇ ਜਦੋਂ ਵਗ ਜਾਂਦੇ ਆ, ਐ ਨਹੀਂ ਪਤਾ ਕਿੱਥੇ ਕਿੱਥੇ ਚੀਜ਼ ਸਿੱਟ ਕੇ ਜਾਣਗੇ। ਇਹ ਗੇਤੀ ਆ ਬੜੀ ਉਧਰੋਂ ਬੁੜੀ ਜੀ, ਮੈਨੂੰ ਤਾਂ ਪੱਕਾ ਬੇਬੇ ਤੇ ਸ਼ੱਕ ਹੈ, ਬੇਬੇ ਨੇ ਕੀਤਾ ਹੋਊ ਇਹਨੂੰ ਫੋਨ, ਬੁੜੀ ਨਾ ਮਗਰੋਂ ਬਣਾਉ ਕੇਰਾਂ ਤਾਂ ਹੁਣ ਕੋਈ ਨਹੀਂ, 15 ਦਿਨ ਤਾਂ ਹੁਣ ਮੇਰੀ ਜਾਨ ਖਾਣਗੇ, ਪਿੰਡ ਮੈਂ ਵੀ ਨਹੀਂ ਜਾਂਦੀ ਐਤਕੀ ਤਾਂ ਮੈਂ ਇੱਥੇ ਹੀ ਰਹੂੰ, ਕੋਈ ਨਹੀਂ ਤੁਹਾਨੂੰ ਦੇਖਦੀ ਆ।
ਆ ਵੀ ਗਈ ਮੇਰੀ ਧੀ ਤਾਂ ਭੈਣੇ ਰਾਜਵੀਰ ਤਾਂ, ਮੈਂ ਤਾਂ ਫੋਨ ਮਗਰੋਂ ਕਰਿਆ ਤੇ ਪਹਿਲਾਂ ਆ ਗਈ ਦੇਖ ਹੈ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਆ? ਵਧੀਆ। ਆ ਜਾਓ।
ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ ਪੁੱਤ, ਆ ਜਾਓ, ਉੱਥੇ ਬਹਿ ਜਾਓ।
ਲੈ ਦੇਖ ਲੈ ਬੇਬੇ, ਤੇਰੀ ਨੂੰਹ ਨੇ ਤਾਂ ਨਾ ਚਾਹ ਨਾ ਪਾਣੀ, ਪਹਿਲੀ ਕਰਤੀ ਕੁੱਤੇ ਖਾਣੀ।
ਉਹ ਤਾਂ ਆਈ ਕਰਦੀ ਆ ਭਾਈ, ਉਹਨੂੰ ਨਾ ਤੂੰ ਗੱਲ ਹੀ ਨਾ ਛੇੜਿਆ ਕਰ, ਉਹਦੀ ਨਾ ਤੂੰ ਗੱਲ ਭਤੀਜਿਆ ਕਰ।
ਬਲਈ ਔਖੀ ਹੁੰਦੀ ਆ ਤਾਂ।
ਬਹਿ ਜਾ ਇੱਥੇ, ਬਹਿ ਜਾ ਲੈ, ਕੋਈ ਨਾ ਇੱਥੇ ਬਹਿ ਜਾ।
ਨਾ ਚੱਲ ਕੋਈ ਨੀ ਬੇਬੇ, ਬਹਿ ਜਾ ਤੂੰ, ਜਵਾਕ ਤਾਂ ਇੱਧਰ ਖੇਡ ਲੈਣਗੇ, ਜਾਂ ਭੱਜ ਤੁਸੀਂ ਇੱਧਰ ਖੇਡ ਲਓ। ਨਾ ਹੋਰ ਦੱਸ ਕੀ ਹਾਲ ਆ?
ਨਾ ਵਧੀਆ ਭਾਈ, ਤੇ ਕੀ ਕਹਿੰਦੀ ਸੀ ਤੈਨੂੰ? ਰਾਹ 'ਚ ਹੀ ਟੱਕਰ ਗਈ ਉੱਥੇ ਹਰੇ ਬਾਹਰ ਗਈ।
ਬਾਹਰ 'ਚ ਹੀ ਖੜੀ ਸੀ ਪਹਿਲੀ, ਜਿਵੇਂ ਡਿੱਕੀ ਜਾਂਦੀ ਹੁੰਦੀ ਆ।
ਕਿਵੇਂ ਕੋਈ ਉਹਨੂੰ ਪਤਾ ਹੀ ਹੁੰਦਾ ਵੀ ਆਊਗੀ, ਨਾਲੇ ਮੈਂ ਤਾਂ ਜਮੀ ਨਹੀਂ ਸੀ ਗੱਲ ਕਰੀ ਵੀ ਫੋਨ ਕਰਿਆ ਤੇ ਵੀ ਰਾਜਵੀਰ ਆਊਗੀ।
ਆਹੋ, ਨਾ ਬੋਲਣ ਲੱਗੀ ਦੇਖੇ ਵੀ ਕੀ ਬੋਲਣਾ ਕੀ ਨਾ। ਨਾ ਕਹਿੰਦੀ ਕੁੜੇ ਤੂੰ ਪਹਿਲੀ ਆ ਵੜੀ, ਹਜੇ ਤਾਂ ਛੁੱਟੀਆਂ ਵੀ ਨਹੀਂ ਹੋਈਆਂ। ਦੇਖ ਲੈ ਇੰਨਾ ਵੀ ਹਿਸਾਬ ਕਿਤਾਬ ਰੱਖਦੀ ਹੈ ਵੀ ਕਦੋਂ ਛੁੱਟੀਆਂ ਹੋਣਗੀਆਂ ਕਦੋਂ ਨਾ।
ਦਿਨ ਗਿਣਦੀ ਐ, ਇਹ ਤਾਂ ਪਹਿਲਾਂ ਹੀ ਆਏ ਹੋ ਜਾਂਦੇ ਵੀ ਹੁਣ ਛੁੱਟੀਆਂ ਮਿਲਣਗੀਆਂ, ਬਸ ਪੋਹ ਚੜ ਗਿਆ, ਛੁੱਟੀਆਂ ਮਿਲਣਗੀਆਂ।
ਆਹੋ। ਨਾ ਕਹਿੰਦੀ ਫਿਰ ਤੂੰ ਇੰਨੇ ਦਿਨ ਰਹੇਂਗੀ? ਮੈਂ ਕਿਹਾ ਊਂ ਤਾਂ ਮੈਂ 15 ਦਿਨਾਂ ਦਾ ਕਹਿ ਕੇ ਆਈ ਆ, ਪਰ ਆਈ ਨਹੀਂ ਪਤਾ ਮੈਂ ਤਾਂ 20 ਦਿਨ ਹੀ ਰਹਾ ਹੁਣ ਇੱਥੇ।
ਚੱਲ ਰਾਏ ਭਾਈ, ਤੂੰ ਕੀ ਉਹੀ ਗੱਲ ਮੰਗੂ, ਤੇਰਾ ਘਰ ਬਾਰ ਸਭ ਕੁਛ ਆ, ਦੇਖ ਤੇਰਾ ਮਾਂ ਪਿਓ ਹੈਗਾ, ਆਉਣਾ ਹੀ ਆ ਆਪਦੇ ਪੇਕੀ। ਉਹ ਤਾਂ ਐਂ ਝਿੜਕਦੀ ਰਹੂ ਕਿਵੇਂ ਕੋਈ ਭੱਠੀ ਚ ਖਿਲ ਝਿੜਕਦੀ ਹੁੰਦੀ ਐ।
ਤੜਕੀ ਜਾਣ ਤੇ ਫਿਰ ਬੇਬੇ ਆਪਾਂ ਕਿਹੜਾ ਡਰਦੇ ਆ ਤੋਂ। ਤੇ ਨਾਲ ਨਾ ਮੇਰੇ ਜਵਾਕਾਂ ਨੂੰ ਖੰਘ ਜ਼ੁਕਾਮ ਜਿਹਾ ਹੋ ਰਿਹਾ ਸੀ ਮਾੜਾ ਮਾੜਾ, ਮੈਂ ਕਿਹਾ ਚਲੋ ਉੱਥੇ ਲੈ ਜਾਨੀ ਆ, ਉੱਥੇ ਆਪ ਪਾਣੀ ਧਾਣੀ 'ਚ ਹੱਥ ਮਾਰਦੀ ਰਹਿੰਦੀ ਆ, ਜਵਾਕ ਮਾਰਦੇ ਰਹਿੰਦੇ ਨੇ ਨਾਲ, ਤੇ ਮੈਂ ਕਿਹਾ ਚੱਲ ਇੱਥੇ 4 ਦਿਨ ਵਧੀਆ ਆਰਾਮ ਕਰਾਂਗੇ, ਨਾਲੇ ਜਵਾਕ ਠੀਕ ਹੋ ਜਾਣਗੇ।
ਤਾਂ ਜਦ ਤੂੰ ਮੈਨੂੰ ਦੱਸਿਆ ਕਿ ਅੱਜ ਬੇਬੇ ਕੇ ਵੀ ਜਵਾਕ ਬਿਮਾਰ ਹੋ ਰਹੇ ਨੇ, ਫਿਰ ਕਹਿੰਦੇ ਤੈਨੂੰ ਮੈਂ ਕਹਤਾ, ਮੈਂ ਕਿਹਾ ਤੂੰ ਇੱਥੇ ਲੈ ਕੇ ਆ ਜਾ ਭਾਈ, ਇੱਥੇ ਤੂੰ ਕੰਮ ਧੰਦਾ ਕਰੀ ਜਾਂਦੀ ਆ, ਠੰਡੇ ਤੇ ਝੱਟ ਪਾਈ ਜਾਂਦੀ ਆ, ਇਹ ਮਗਰ ਤੇਰੇ ਜਵਾਕ ਭਿੱਜੀ ਕਰੀ ਜਾਂਦੇ ਆ ਪਾਣੀ 'ਚ।
ਆਹੋ, ਬਾਈ ਨੂੰ ਕਹੂੰਗੀ ਆਪੇ ਦਵਾਈ ਦਵਾ ਲਿਆਊਗਾ ਮਾਨਸਾ ਤੋਂ।
ਦਵਾਈ ਦਵਾ ਦੇ ਉਹ ਕੋਈ ਨਾ, ਮਾਨਸਾ ਦਾ ਬਥੇਰਾ ਮੁੰਡਾ, ਤੇ ਤੂੰ ਐਵੇਂ ਇਹਦੀ ਗੱਲ ਨਾ ਭਤੀਜਾ ਕਰ ਹਰਪ੍ਰੀਤ ਦੀ।
ਨਾ ਬੇਬੇ ਇਹ ਜਾਂਦੀ ਨਹੀਂ ਆਪਦੇ ਪੇਕੀ ਪੂਕੀ 4 ਦਿਨ?
ਪੇਕੀ ਆਪਾਂ ਕਹਿ ਦਈਏ ਵੀ ਤੂੰ ਵਗ ਜਾ, ਕੀ ਪਤਾ ਵਗੀ ਜਾਵੇ ਪਰੇ ਟਲ ਜੇ ਚਾਰ ਦਿਨ।
ਕਹੇ ਤੋਂ ਤਾਂ ਨਹੀਂ ਜਾਊਗੀ, ਜਿਹਨੇ ਜਾਣਾ ਹੁੰਦਾ ਤਾਂ ਆਪਦੀ ਆਪ ਹੀ ਜਾਂਦਾ ਹੁੰਦਾ।
ਨਹੀਂ ਆਖ ਦਾਂਗੇ ਵੀ ਹੁਣ ਅਸੀਂ ਕੋਈ ਨਾ ਕੰਮ ਕਰ ਲਿਆ ਕਰਾਂਗੇ, ਵੀ ਜੇ ਤੂੰ ਪਿੰਡ ਜਾ ਕੇ ਉਹਨਾਂ ਤਾਂ ਮਿਲਿਆ, ਕੀ ਪਤਾ ਆਪਣੇ ਆਖੇ ਤੋਂ ਵਗ ਜੇ।
ਹਾਂ ਵੀ ਲਾਇਆ 4 ਦਿਨ ਜਾ ਕੇ ਹਨਾ।
ਹਾਂ ਵੀ ਮਿਲਿਆ, ਤੂੰ ਜਾਇਆ ਭਾਈ, ਚਾਰ ਦਿਨ ਲਾਇਆ ਤੇ ਕੋਈ ਨਾ ਵੀ ਰਾਜਵੀਰ ਹੈਗੀ ਆ ਮੇਰੇ ਕੋਲੇ।
ਹਾਂ ਚੱਲ ਕੋਈ ਨੀ ਬੇਬੇ, ਕਹੀ ਦੀ ਜੇ ਬਾਗੀ ਤਾਂ ਸੌਖੇ ਕੱਟ ਲਾਂਗੇ 2 ਦਿਨ।
ਕੀ ਆਖੇ ਵੇਖ ਤਾਂ ਬਾਗੀ ਜੇ ਆਏ, ਜੇ ਵਗ ਜੇ ਸੌਂਕਾ ਲੋਟ ਆ ਰਾਜਵੀਰ, ਆਪਾਂ ਨੂੰ ਸੁੱਖ ਹੋ ਜਾਊਗਾ।
ਚੱਲ ਆਏ ਆ ਬੇਬੇ, ਮੈਂ ਵੀ ਕੁਛ ਬਣਾ ਬਣੂ ਕੇ ਲੈ ਜੂੰਗੀ, ਚੱਲ ਜੇ ਵਗ ਜੇ ਤਾਂ ਇੱਥੋਂ।
ਵਗ ਜੇ ਹੋ ਫਿਰ ਨਾ ਤਾਂ ਕੁੜੀ ਦਾ ਕੱਪੜਾ ਬਣਾ ਲਈ ਆਪਦਾ, ਤੇ ਜੇ ਕੋਈ ਮਾੜੀ ਮੋਟੀ ਕੋਈ ਸਿਉਣੇ ਦੀ ਚੀਜ਼ ਬਣਾਉਣੀ ਹੋਈ ਤਾਂ ਭਾ ਪੁੱਛ ਲਾਂਗੇ ਆਪਾਂ ਕੀ ਭਾ ਸਿਉਣੇ ਦਾ।
ਹਾਂ ਹਾਂ, ਨਾਲੇ ਚੱਲ ਆਇਆ ਕੁਛ ਖਾਣ ਪੀਣ ਨੂੰ ਬਣਾ ਕੇ ਲੈ ਜੂ, ਪਿੰਨੀਆਂ ਪੁੰਨੀਆਂ ਬਣਾ ਕੇ ਦੇ ਦੀ ਮੈਨੂੰ।
ਤੇ ਨਾਲੇ ਖਾਣ ਪੀਣ ਨੂੰ ਬਣਾ ਕੇ ਲਈ ਜੀ ਤੂੰ, ਤੇ ਜੇ ਇੱਥੇ ਕਲੇਸ਼ਣ ਹੋਈ ਫੇਰ ਨੀ ਕੁਛ ਕਰਨ ਦੇਣਾ ਆਪਾਂ ਨੂੰ।
ਹਾਂ। ਹੋਰ ਮੇਰਾ ਤਾਂ ਐ ਇਰਾਦਾ ਸੀਗਾ ਐਤਕੀ ਬੇਬੇ, ਮੈਂ ਕਿਹਾ ਮੈਂ ਤਾਂ ਖੋਆ ਕਢਾ ਕੇ ਲਿਆਵਾਂ ਥੋੜਾ ਜਿਹਾ।
ਚੱਲ ਫਿਰ ਕੋਈ ਨਾ ਖੋਆ ਕੱਢ ਕੇ ਲੈ ਜੀ, ਇਹਨੂੰ ਆਪਾਂ ਫਿਰ ਟਾਲ ਹੀ ਦੇਵਾਂਗੇ, ਆਖਾਂ ਭਾਈ ਤੂੰ ਦੋ ਦਿਨ ਲਾਇਆ, ਕੁਛ ਨਹੀਂ ਹੁੰਦਾ, ਮਿਲਿਆ ਤੂੰ ਆਦੇ ਪਿੰਡ ਵਗ ਜਾ।
ਊਂ ਤਾਂ ਆਪਾਂ ਨੂੰ ਕੋਈ ਡਰ ਆ ਇਹਦਾ ਟਾਲ ਦੀ ਗੱਲ ਕਰਾਏ, ਜੇ ਇਹ ਘਰੇ ਰਹੀ ਕੋਲੇ ਜੇ ਖੜੀ ਰਹੀ ਫਿਰ ਤਾਂ ਸਵਾਦ ਨਹੀਂ ਬਣਨਾ ਜਮੀ।
ਸਵਾਦ ਫਿਰ ਇਹ ਵਿੱਚ ਨੀਤ ਰੱਖਦੀ ਹੈਗੀ, ਸਵਾਦ ਕਿੱਥੋਂ ਬਣੂਗਾ?
ਹੂੰ।
ਫਿਰ ਐਂ ਆਖੂਗੀ ਵੀ ਲਾ ਮੈਂ ਤਾਂ ਦੁੱਧ ਪਾਉਣੀ ਆ ਭਾਈ ਨੂੰ, ਮੇਰੇ ਇੰਨੇ ਪੈਸਿਆਂ ਦਾ ਦੁੱਧ ਗਿਆ, ਫਿਰ ਤੇ ਵਿੱਚ ਨੀਤ ਰੱਖਦੀ ਐ।
ਚੱਲ ਬੇਬੇ ਇਹ ਤਾਂ ਕਿਹੜੀ ਕਰੂਗੀ ਚਾਹ, ਮੈਨੂੰ ਤੂੰ ਹੀ ਕਰਕੇ ਦੇ ਦੇ ਘੁੱਟ, ਮੈਂ ਮੇਰੇ ਜਵਾਕਾਂ ਨੂੰ ਵੀ ਪਿਆ ਦੂੰ।
ਨਹੀਂ ਮੈਨੂੰ ਤਾਂ ਐ ਸੀ ਮੈਂ ਖਲਾ ਧਰ ਲੂਗੀ, ਮੁੜ ਕੇ ਕੋਈ ਰਸੋਈ ਦਾ ਬਾਰੀ ਨਹੀਂ ਮੈਨੂੰ ਤਾਂ ਖੜਕਦਾ ਸੁਣਿਆ, ਕਿਹੜਾ ਉਹ ਲੱਗਿਆ ਪਿਆ ਹੈਗਾ।
ਪਤਾ ਨਹੀਂ ਇੱਧਰ ਹੀ ਤੁਰ ਗਈ, ਪਤਾ ਨਹੀਂ ਕੀ ਕਰਦੀ ਫਿਰਦੀ ਉੱਥੇ, ਸਬਜ਼ੀ ਜੀ ਤੋੜੀ ਜਾਂਦੀ ਸੀ ਮੈਨੂੰ ਲੱਗਦਾ।
ਚੱਲ ਚੱਲ ਕੋਈ ਨਾ ਫਿਰ ਮੈਂ ਧਰਦੀ ਆ, ਉਹ ਤੈਨੂੰ ਕਿਹੜੀ ਕਰਕੇ ਦੇਊਗੀ ਲੌਂਗ ਇਲਾਇਚੀਆਂ ਵਾਲੀ ਚਾਹ।
ਧਰ ਲੈ ਬੇਬੇ ਚੰਗਾ ਜਾ ਕੇ। ਲੈ ਇੱਥੇ ਆਪਦੇ ਪੇਕੀ ਤਾਂ ਵਧੀਆ ਨਜ਼ਾਰੇ ਆ, ਕਹੇ ਜਿਹਾ ਮਰਜ਼ੀ ਖਾਓ ਪੀਓ। ਇੱਥੇ ਬੇਬੇ ਨੂੰ ਕਹਿ ਦੇਣੀ ਆ ਜਿਹੜੀ ਚੀਜ਼ ਨੂੰ ਜੀ ਕਰਦਾ ਬਣਾ ਦਿੰਦੀ ਹੈ। ਇਹਦਾ ਪਤਾ ਨਹੀਂ ਕਿਉਂ ਢਿੱਡ ਦੁਖਦਾ ਰਹਿੰਦਾ। ਚੱਲ ਕੋਈ ਨਾ ਦੁਖੀ ਜਾਣ ਦੇ, ਇਹਨੂੰ ਕਿਹੜਾ ਕੌਣ ਸਿਆਣਦਾ, ਇੱਥੇ ਕੱਲੀ ਬੋਲ ਕੇ ਬਹਿ ਜਾਂਦੀ ਹੈ।
ਦੇਖ ਨੀ ਨੀ ਆਉਂਦਗੀ ਚੱਲ ਪਈ ਨੀ ਲਾਦ, ਦੇਖ ਲਾ ਪਤੰਗ ਪਤਾ ਨਹੀਂ ਕਿੱਥੋਂ ਲੈ ਆਏ ਹੈ। ਹੁਣ ਆਹ ਰੀਲਾਂ ਨੇ ਖਾਊ, ਜਿੰਨਾ ਡੱਬਾ ਰੀਲਾਂ ਨਾ ਪਿਆ ਸਾਰਾ ਡਾ ਦੇਣਗੇ ਮੇਰਾ ਤਾਂ ਹੈ। ਇੱਥੇ ਤਾਂ ਪਾਉਣ ਨੂੰ ਆ ਜਾਂਦੇ ਹੈਗੇ, ਮੇਰੇ ਨਾਲ ਵਿੱਚ ਵਿੱਚ ਵੱਜਿਆ ਪਰੇ ਹੋ ਜਾ ਪਤੰਗ ਜਾ ਲੈ ਕੇ, ਕਿੱਥੇ ਲਹੂ ਪੀਂਦੀ ਐ ਲਾਦ। ਦੇਖਦੀ ਆ ਮੈਂ ਤਾਂ ਜਾ ਕੇ ਉਹਦੀਆਂ ਰੀਲਾਂ ਧਰਦੀ ਆ ਜਾ ਕੇ। ਆ ਬੇਬੇ ਅੰਦਰ ਕੀ ਕਰਦੀ ਐ ਰਸੋਈ 'ਚ?
ਕੀ ਕਰਦੀ ਐ ਬੇਬੇ?
ਚਾਹ ਬਣਾਉਣੀ ਆ ਭਾਈ ਜਵਾਕ।
ਲੈ ਮੈਂ ਬਣਾ ਲੈਣੀ ਆ, ਛੱਡ ਦੇ।
ਤੂੰ ਤਾਂ ਭਾਈ ਉੱਥੇ ਬਾਹਰ ਗਈ ਪਿਆ ਸੀ ਭਾਈ ਕੁੜੀ ਨੂੰ ਗੇਟ ਕੋਲ ਹੀ ਆਉਂਦੀ ਨੂੰ।
ਤੇ ਫਿਰ ਮੈਂ ਕੀ ਕਹਤਾ ਹੈ? ਜੇ ਮੈਂ ਤਾਂ ਐਂ ਆਖਿਆ, ਮੈਂ ਹਜੇ ਤਾਂ ਛੁੱਟੀਆਂ ਵੀ ਨਹੀਂ ਮਿਲੀਆਂ। ਐਂ ਕਰ ਭਾਈ, ਉਹਦੀ ਲਾ ਦੀ ਸਾਂਭ ਲਾ, ਉਹ ਫਿਰਦੀ ਆ ਪਤੰਗ ਚੱਕੀ। ਕੋਈ ਨਹੀਂ, ਮੈਂ ਕਰ ਦੂੰਗੀ ਚਾਹ।
ਨਾ ਪਤੰਗ ਭਾਈ ਚੱਕਣੀ ਨੇ, ਜਵਾਕ ਆਪਦੇ ਨਾਨਕੀ ਆਏ ਨੇ ਭਾਈ, ਜਵਾਕਾਂ ਨੂੰ ਚਾਅ ਹੋ ਰਿਹਾ ਵੀ ਅਸੀਂ ਨਾਨਕੀ ਆਏ ਆ ਆਪਦੇ।
ਅੱਛਾ, ਫਿਰ ਜੇ ਨਾਨਕੇ ਆਏ ਐ, ਤਾਂ ਇੱਥੇ ਮੇਰਾ ਸਿਰ ਖਾਣੇਗਾ। ਮੈਂ ਤੈਨੂੰ ਦੱਸਾਂ, ਸਮਝਾ ਦੀ ਉਹਨਾਂ ਨੂੰ, ਐ ਕਹਿਦੀ ਮੇਰੀ ਰੀਲਾਂ ਵਾਲੇ ਡੱਬੇ ਦੇ ਹੱਥ ਨਾ ਲਾਉਣ, ਅਸਲ ਤਾਂ ਮੈਂ ਚੱਕ ਕੇ ਪਰੀ ਧਰ ਦੂੰ।
ਨਾ ਸਮਝਾਉਣ ਨੂੰ ਭਾਈ ਜਵਾਕ ਹੀ ਨਾ ਸਮਝਾਏ ਨੇ, ਜਵਾਕ ਤਾਂ ਅਨਪੜ੍ਹ ਬੱਚੇ ਹੁੰਦੇ ਨੇ, ਇਹ ਤਾਂ ਨਹੀਂ ਪਤਾ ਵੀ ਕਿੱਥੇ ਜਾ ਕੇ ਕਿੱਥੇ ਕੋਈ ਚੀਜ਼ ਚੱਕ ਲੈਣਾ।
ਪਹਿਲਾਂ ਮੈਨੂੰ ਐਂ ਦੱਸ ਬੇਬੇ, ਤੈਂ ਫੋਨ ਕੀਤਾ ਸੀ ਰਾਜਵੀਰ ਨੂੰ?
ਹਾਂ ਭਾਈ ਕੀਤਾ ਸੀ ਮੈਂ ਤੜਕੇ, ਕਹਿੰਦੀ ਮੇਰੇ ਜਵਾਕ ਬਿਮਾਰ ਹੋ ਰਹੇ ਨੇ, ਆਦੀ ਮੈਂ ਦਵਾਈ ਦਵਾਉਣ ਆਉਂਗੀ। ਫਿਰ ਭਾਈ ਮੈਂ ਕਿਵੇਂ ਜਵਾਬ ਦੇ ਦਿਆਂ?
ਨਾ ਬੇਬੇ, ਜਵਾਕ ਅਗਲੇ ਦੇ ਕੁਛ ਲੱਗਦੇ ਨਹੀਂ? ਉਹਦੇ ਸਹੁਰਿਆਂ ਦਾ ਹੱਕ ਨਹੀਂ ਦਵਾਈ ਦਵਾਉਣ ਦਾ? ਉਹ ਆਪੇ ਦਵਾਉਣ ਦੇ ਨਾ, ਤੂੰ ਬਾਹਲੀ ਦਵਾਏਂਗੀ।
ਉੱਥੇ ਭਾਈ ਰਾਮ ਨਹੀਂ ਆਇਆ, ਲੱਗੀ ਨਹੀਂ ਦਵਾਈ, ਆਪਣੀ ਮਾਨਸਾ ਲੱਗਦੀ ਆ ਦਵਾਈ।
ਅੱਛਾ, ਮਾਨਸਾ ਵਾਲੀ ਦਵਾਈ ਕੰਮ ਕਰਦੀ, ਉੱਥੋਂ ਵਾਲੀ ਨਹੀਂ ਕਰਦੀ।
ਹੁਣ ਉੱਥੇ ਫੇਰ ਦੇਖ ਕੇ ਮੜੀ ਦਾ ਕੱਪੜਾ ਧੋਂਦੀ, ਜਵਾਕ ਮਗਰ ਭਿੱਜੀ ਜਾਂਦੇ ਨੇ। ਹੁਣ ਇਹ ਆ ਮੈਂ ਕਿਹਾ ਚੱਲ ਭਾਈ ਤੂੰ ਇੱਥੇ ਲਾ ਜਾ 10-15 ਦਿਨ।
ਨਾ ਫਿਰ ਮੇਰੇ ਵੇਲੇ ਤਾਂ ਕਦੇ ਸੋਚਿਆ ਨਹੀਂ ਸੀ। ਮੇਰੀ ਤਾਂ ਕੁੜੀ ਰੋਜ਼ ਬਿਮਾਰ ਰਹਿੰਦੀ ਸੀ, ਜਦੋਂ ਮੈਂ ਲੀੜਾ ਕੱਪੜੇ ਧੋਂਦੀ ਸੀ, ਮੇਰੇ ਨਾਲ ਪਾਣੀ 'ਚ ਹੱਥ ਮਾਰਦੀ ਸੀ। ਧੀ ਦੇ ਜਵਾਕਾਂ ਦਾ ਕਿੰਨਾ ਕਰਦੀ ਐ ਨਾ, ਪੋਤੇ ਪੋਤੀਆਂ ਕੁਛ ਲੱਗਦੇ ਨਹੀਂ?
ਪੋਤੇ ਪੋਤੇ ਭਾਈ ਲੱਗਦੇ ਕਹਿੰਦੇ ਬਥੇਰਾ ਕਰਦੀ ਰਹੀ ਆ ਭਾਈ, ਤੈਨੂੰ ਵੀ ਮੈਂ ਤਾਂ ਬਥੇਰਾ ਭੇਜਦੀ ਰਹੀ ਆ ਵੀ ਭਾਈ ਵਗ ਜਾ ਦੇ ਪਿੰਡ, ਬਥੇਰਾ 10-10 ਦਿਨ ਲਾ ਆਉਂਦੀ ਸੀ।
ਤੇ ਫਿਰ ਲਾਇਆ ਆਉਂਦੀ ਸੀ, ਐ 10 ਦਿਨ ਛੁੱਟੀਆਂ ਮਿਲੀਆਂ ਤੋਂ ਜਾਂਦੀ ਸੀ, ਪਹਿਲੀ ਤਾਂ ਨਹੀਂ ਆਉਂਦੀ ਸੀ ਬੈਗ ਚੱਕ ਕੇ ਤੇਰੀ ਧੀ ਵਾਂਗੂ।
ਨਾ ਪਹਿਲੀ ਭਾਈ ਜੇ ਹੁਣ ਜਵਾਕ ਬਿਮਾਰ ਹੋ ਗਏ ਫਿਰ ਤਾਂ ਆ ਗਈ, ਫਿਰ ਇਹ ਕੀ ਆਉਂਦੀ ਸੀ ਪਹਿਲੀ? ਇਹ ਵੀ ਹਜੇ 10 ਦਿਨ 15 ਦਿਨ ਨਹੀਂ ਸੀ ਹਜੇ ਆਉਂਦੀ, ਫੇਰ ਆਉਂਦੀ ਕਿਤੇ।
ਪਤਾ ਹੀ ਹੈ ਬੇਬੇ ਮੈਨੂੰ ਤੁਹਾਡਾ, ਤੁਸੀਂ ਸਭ ਚਾਲਾਂ ਤੁਹਾਡੀਆਂ ਮਾਮਾ ਧੀਆਂ ਦੀਆਂ।
ਮੇਰੀ ਗੱਲ ਸੁਣ ਭਾਈ, ਜੇ ਤੈਨੂੰ ਇੰਨੀ ਤਕਲੀਫ ਆ ਨਾ ਵੀ ਤੈਨੂੰ ਜਵਾਕਾਂ ਦੇ ਬਹੁਤ ਤੇਰੇ ਚਿੱਤ ਕਾਲੇ ਪੈ ਜਾਂਦੇ, ਐਂ ਕਰ ਤੂੰ ਪਿੰਡ ਵਗ ਜਾ, ਲਾਇਆ 10 ਦਿਨ।
ਅੱਛਾ, ਮੈਂ ਵੀ ਤੇਰੀ ਧੀ ਵਾਂਗੂ ਆਦੇ ਜਵਾਕਾਂ ਦੀ ਪੜ੍ਹਾਈ ਖਰਾਬ ਕਰਕੇ ਜਵਾਕ ਲੈ ਕੇ ਉੱਡ ਜਾ। ਮੇਰੇ ਤਾਂ ਜਵਾਕ ਪੜ੍ਹਦੇ ਨਾ, ਨਾਲੇ ਜਦੋਂ ਛੁੱਟੀਆਂ ਮਿਲ ਗਈਆਂ ਨਾ, ਮੈਂ ਤਾਂ ਆਪਦੇ ਜਵਾਕ ਹੀ ਭੇਜੂੰਗੀ ਦੋਨੇ, ਉਹਦਾ ਮਾਮਾ ਲੈ ਜੂਗਾ ਆ ਕੇ। ਮੈਂ ਤਾਂ ਐਤਕੀ ਜਾਂਦੀ ਨਹੀਂ ਸਿਆਲ ਦੀਆਂ ਛੁੱਟੀਆਂ 'ਚ।
ਤੇਰਾ ਭਾਈ ਉਹੀ ਜਾਣ ਨੂੰ ਜੀ ਕਰਦਾ, ਇਹਨੂੰ ਤਾਂ ਭਾਈ ਮੋਹ ਪਿਆਰ ਆ ਭਾਈ ਆਪਦੇ ਮਾਂ ਪਿਓ ਦਾ, ਤਾਂ ਜਵਾਕੜੀ ਆਉਂਦੀ ਆ। ਤੈਨੂੰ ਤਾਂ ਬਸ ਆਪਦੇ ਕਿਹੜਾ ਘਰ ਦੀ ਤੇ ਕਿਹੜਾ ਕੰਮਾਂ ਦੀ ਆ ਵੀ ਪਤਾ ਨੀ ਕੀ ਮਗਰੋਂ ਮੇਰੇ ਘਰ ਚ ਕਰ ਦੇਣਗੀਆਂ ਇਹ ਮਾਵਾਂ ਧੀਆਂ।
ਪਤਾ ਹੀ ਹੈ ਮੈਨੂੰ, ਜਾ ਜਾ ਵਗ ਜਾ, ਧੀ ਕੋਲੇ ਜਾ ਕੇ ਗੱਲਾਂ ਕਰ ਲੈਣਾ, ਇਹਦੇ ਜਵਾਕ ਸਾਂਭ ਲਾ, ਟੱਪ ਜਾ।
ਕਿ ਜਵਾਕ ਸਾਂਭਣ ਨੂੰ ਕੀ ਭਾਈ ਮੈਂ ਗੋਦੀ ਚੱਕਣੇ ਆ, ਜਵਾਕ ਵਧੀਆ ਭੱਜੇ ਫਿਰਦੇ ਆ, ਜਿਹੜੇ ਜਵਾਕ ਨੇ ਸਿਆਣੇ ਸੂਹ ਵਾਲੇ।
ਭੱਜੇ ਫਿਰਦਿਆਂ ਦਾ ਤਾਂ ਮੈਨੂੰ ਪਤਾ ਹੀ ਹੈ। ਵਗ ਜਾ ਕਹਿੰਦੀ, ਜਾਣ ਕੇ ਹੁਣ ਚਾਲਾਂ ਕਰਦੀ ਐ। ਇਹਨਾਂ ਨੂੰ ਆਏ ਐ ਵੀ ਦੋਨੇ ਮਾਵਾਂ ਧੀਆਂ ਰਲ ਕੇ ਇਹਨੂੰ ਭਜਾ ਦੇਂਗੇ, ਇਹਨੂੰ ਕਹਿ ਦੇਂਗੇ ਆਦੇ ਪਿੰਡ ਵਗ ਜਾ। ਮੈਂ ਤਾਂ ਐਤਕੀ ਛੁੱਟੀਆਂ 'ਚ ਵੀ ਨਹੀਂ ਜਾਂਦੀ, ਮੈਂ ਤਾਂ ਆਦੇ ਜਵਾਕ ਭੇਜੂੰਗੀ ਇਕੱਲੇ, ਮੈਂ ਇੱਥੇ ਹੀ ਰਹੂੰ। ਤੂੰ ਦੇਖਦੀ ਜਾਈਂ, ਤੁਸੀਂ ਕਰਕੇ ਦੇਖੋ ਕਿਹੜਾ ਕੁਛ ਕਰ ਦੂੰ ਮਾਵਾਂ ਧੀਆਂ। ਪਿਆ ਲੈਣੀ ਆ ਚਾਹ ਦੀ ਘੁੱਟ ਇੱਥੇ ਚੱਕ ਕੇ ਜੱਗ ਦੁੱਧ ਦਾ ਮਾਰਦੀ। ਹੁਣ ਜੇ ਮੈਂ ਨਾ ਆਉਂਦੀ ਮਾੜਾ ਜਿਹਾ ਤਾਂ ਮਿੰਟ ਮੈਂ ਮੰਗ ਆ ਗਈ ਉਹੀ ਗੱਲ। ਮੈਂ ਤਾਂ ਪਾਲਕ ਤੋੜਦੀ, ਪਾਲਕ ਸੰਨੇ ਰਹਿ ਗਈ। ਹੁਣ ਪਤਾ ਨਹੀਂ ਕੀ ਲਿਆ ਲਿਆ ਖਵਾਊਗੀ ਇਹਨਾਂ ਨੂੰ, ਪਕੌੜੇ ਪਕੂੜੇ ਲਿਆਊਗੀ, ਹੁਣ ਤਾਂ 100 ਚੀਜ਼ਾਂ ਲਿਆਊਗੀ, ਹੁਣ ਤਾਂ ਪੈਸੇ ਵਾਧੂ ਆ ਜਾਣਗੇ। ਗੱਲ ਕਰ ਉਹੀ ਗੱਲ, ਪੋਤੇ ਪੋਤੀਆਂ ਵੇਲੇ ਨਹੀਂ, ਜਵਾਕ ਤੜਕੇ ਰੋਂਦੇ ਗਏ ਐ, 10 ਰੁਪਏ ਨਹੀਂ ਦਿੱਤੇ ਤੇ ਆ ਹੁਣ ਦੇਖ ਲਾ, ਦੋਤੇ ਨੂੰ ਹੁਣ ਲਿਆ ਦੂਗੀ। ਦੋਤੇ ਪਿਆਰੇ ਆ, ਪੋਤੇ ਪਿਆਰੇ ਨਹੀਂ।
ਲੈ ਆ ਜਾ ਬੇਬੇ, ਕਦੋਂ ਦੀ ਡਿੱਕੀ ਆਨੀ ਆ, ਮੈਂ ਉਹਦੇ ਨਾਲ ਹੀ ਭਕਾਈ ਮਾਰੀ ਜਾਨੀ ਆ।
ਪਕਾਈ ਕੀ ਮਾਰਨੀ ਆ ਭਾਈ, ਪੁੱਛ ਨਾ ਤੂੰ, ਜਵਾਕਾਂ ਨੂੰ ਸਮਝਾ, ਤੂੰ ਚਿੱਤ ਕਾਲੇ ਪੈਂਦਾ ਮੇਰੇ, ਪਹਿਲਾਂ ਹੀ ਆ ਗਈ, ਸੌ ਕੁਛ ਕਰੀ ਜਾਂਦੀ ਆ ਭਾਈ, ਪੁੱਛ ਨਾ।
ਆਹੋ, ਜਵਾਕਾਂ ਦੇ ਤੇ ਮੱਚਦੀ ਤਾਂ ਦੇਖ ਕਿਵੇਂ ਆ, ਪਤੰਗ ਹੀ ਚੜਾਉਂਦੇ ਆ, ਹੋਰ ਤਾਂ ਨਹੀਂ ਕੁਛ ਕਰਦੇ।
ਤਕਲੀਫ ਵਾਲੀ ਮੰਨਦੀ ਆ ਭਾਈ, ਆਸ਼ਾ ਮੰਨਦੀ ਆ ਜਵਾਕਾਂ ਦਾ।
ਨਾਲੇ ਤਾਂ ਬੇਬੇ ਵਿਚਾਰੇ ਨਾ ਪਰਾਂ ਸਾਈਡ ਤੇ ਹੋ ਕੇ ਖੇਡੀ ਜਾਂਦੇ ਰਹਿੰਦੇ, ਇੱਥੇ ਵਿੱਚ ਤਾਂ ਆਉਂਦੀ ਨਹੀਂ ਉਹ।
ਨਾ ਭਾਈ, ਉਹ ਤਾਂ ਉਧਰ ਹੀ ਖੇਡਦੇ ਨੇ, ਉਹ ਬਸ ਥੋੜਾ ਜਿਹਾ ਇਹਨੂੰ ਔਖਾ ਹੀ ਮੰਨਦੀ ਆ ਵੀ ਕੂੜਾ ਬਾੜਾ ਖਲਿਆਰਦੇ ਨੇ।
ਨਾ ਹੁਣ ਪੁੱਛ ਲੈ ਇਹਨੂੰ ਕੀ ਆਂਦੀ, ਜਾਊਗੀ ਪਿੰਡ ਆਪਦੇ ਕਿ ਜਾਂਦੀ ਨਹੀਂ?
ਆਦੀ ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਕਹਿੰਦੀ ਕੱਲੇ ਜਵਾਕਾਂ ਨੂੰ ਛੁੱਟੀਆਂ ਹੋਣੀਆਂ, ਜਵਾਕਾਂ ਨੂੰ ਭੇਜ ਦੂੰ, ਮੈਂ ਤਾਂ ਕਹਿੰਦੀ ਜਾਂਦੀ ਨਹੀਂ, ਸਰਦੀ ਚ ਵੀ ਨਹੀਂ ਜਾਂਦੀ ਕਹਿੰਦੀ।
ਇਹ ਤਾਂ ਜੰਮ ਕੇ ਬਹਿ ਗਈ ਇੱਥੇ, ਇਹ ਨਹੀਂ ਜਾਂਦੀ ਹੁੰਦੀ, ਪਤਾ ਨਹੀਂ ਇਹਨੂੰ ਖੜਨ ਹੀ ਨਹੀਂ ਦਿੰਦੇ ਉੱਥੇ।
ਕੀ ਪਤਾ ਕੋਈ ਇਹਨੂੰ ਬੁਲਾਉਂਦਾ ਕੁਛ, ਕੋਈ ਨਾ ਬੁਲਾਉਂਦਾ, ਕੀ ਪਤਾ ਕੋਈ ਇਹਦਾ ਮੋਹ ਪਿਆਰ ਉੱਥੇ ਕੋਈ ਕਰਦਾ ਕਿ ਨਾ ਕਰਦਾ, ਮੈਨੂੰ ਤਾਂ ਲੱਗਦਾ ਕਿਹੜੇ ਇਹਦੇ ਕਰਦੇ ਹੋਣਗੇ, ਕਿਹੜੇ ਜਾਂਦੀ ਨਹੀਂ।
ਚੱਲ ਆਪਾਂ ਕੀ ਲੈਣਾ ਬੇਬੇ, ਕਰਦੇ ਹੁਣ ਨਾ ਕਰਦੇ ਹੁਣ। ਤੇ ਬਾਈ ਆਊਗਾ ਅੱਜ ਫਿਰ, ਦਵਾਈ ਦਵਾ ਲਿਆਉਂਦਾ ਜਵਾਕਾਂ ਨੂੰ।
ਉਹ ਭਾਈ ਤੇਰਾ ਹੁਣ ਦੇਖ ਵਿਆਹ ਗਿਆ ਹੋਇਆ, ਦੇਖ ਪਾਸ ਚ ਗਿਆ ਭਾਈ, ਹੁਣ ਕੀ ਪਤਾ ਕਦੋਂ ਆਊਗਾ।
ਕੀ ਪਤਾ, ਐ ਨਹੀਂ ਪਤਾ ਰਾਤ ਨੂੰ ਆਵੇ 10 11 ਵਜੇ ਹਨਾ।
ਹੋ ਰਾਤ ਨੂੰ ਆਵੇ। ਨਹੀਂ ਭਾਈ, ਫਿਰ ਤੂੰ ਆਏ ਕਰ, ਮੈਂ ਤਾਂ ਕਹਿਣੀ ਆਪਾਂ ਵਗ ਚੱਲਦੇ ਆਂ, ਆਪਾਂ ਦਵਾਈ ਦਵਾ ਲਿਆਉਣੇ ਆ, ਤੈਨੂੰ ਪਤਾ ਮੂਹਰੇ ਰਾਤ ਆਉਂਦੀ ਜਾਂਦੀ ਐ।
ਤੇ ਹੋਰ ਬੇਬੇ ਮੇਰੀ ਗੱਲ ਸੁਣ, ਮੂਹਰੇ ਰਾਤ ਆਉਂਦੀ ਆ, ਆ ਮੁੰਡੇ ਨੂੰ ਤਾਂ ਨਾ ਰਾਤ ਨੂੰ ਬੁਖਾਰ ਚੜਦਾ, ਦਿਨੇ ਤਾਂ ਵਧੀਆ ਤੁਰਿਆ ਫਿਰਦਾ ਰਹਿੰਦਾ ਇਹ।
ਫਿਰ ਆਪਾਂ ਵਗ ਚੱਲਦੇ ਆਂਗੇ।
ਚੱਲ ਬੇਬੇ ਫਿਰ ਵਗ ਜਾਂਦੇ ਆ, ਆਪਾਂ ਹੀ ਦਵਾਈ ਦਵਾ ਲਿਆਉਂਦੇ ਆ। ਪੈਸੇ ਹੈਗੇ ਤੇਰੇ ਕੋਲੇ?
ਫਿਰ ਤਾਂ ਮੈਂ ਕੋਈ ਨਾ ਚੱਕ ਲੂੰਗੀ ਅੰਦਰੋਂ।
ਚੱਕ ਲੈ ਬੇਬੇ, ਫਿਰ ਆਪਾਂ ਹੀ ਵਗ ਚੱਲਦੇ ਆ,
ਚੱਲ ਫਿਰ ਆਪਾਂ ਵਗ ਚੱਲਦੇ ਆਂ, ਮੈਂ ਲਿਆਉਣੀ ਆ ਫਿਰ ਤੇ
ਨਾਲੇ ਕੁਝ ਖਾਣ ਪੀਣ ਨੂੰ ਲੈ ਆਵਾਂਗੇ।
ਹੁਣ ਜਵਾਕਾਂ ਨੂੰ ਦਵਾ ਲਿਆਵਾਂਗੇ ਕੁਛ ਖਾਣ ਪੀਣ ਨੂੰ।
ਹਾਂ, ਨਾਲ ਹੀ ਲੈ ਜਾਂਗੇ ਜਵਾਕਾਂ ਨੂੰ ਦੋਨਾਂ ਨੂੰ ਹਨਾ।
ਹੋਰ
ਚੱਕ ਲਿਆ ਬੇਬੇ ਪੈਸੇ।
ਨੀਰਾ ਤਾਂ ਮੈਂ ਪਾਈ ਮੱਝਾਂ ਨੂੰ, ਦੇਖਦੀਆਂ ਕੀ ਕਰਦੀਆਂ ਮਾਵਾਂ ਧੀਆਂ, ਚੁਗਲੀਆਂ ਕਰੀ ਜਾਂਦੀਆਂ ਹੋਣਗੀਆਂ, ਹੋਰ ਕੀ ਕਰਨਾ ਇਹਨਾਂ ਨੇ, ਹੋਰ ਕਿਹਨਾਂ ਨੇ ਕਮਾਈ ਕਰਨੀ ਹੈ।
ਹਰਪ੍ਰੀਤ, ਉਹ ਭਾਈ ਮੈਨੂੰ ਚਾਬੀ ਦੇ ਪੇਟੀ, ਦੇਖ ਤੂੰ ਪੈਸੇ ਦਿੱਤੇ ਸੀ ਦੇਖ ਗੁਰਲਾਲ ਨੂੰ, ਤੇ ਉਹ ਚਾਬੀ ਤੇਰੇ ਕੋਲ ਹੀ ਆ ਭਾਈ, ਤੇ ਅਸੀਂ ਮਾਨਸਾ ਦਵਾਈ ਲੈਣ ਜਾਣਾਗਾ।
ਕੀ ਮੈਂ ਹਾਂ ਕਿਉਂ ਮਾਨਸਾ ਹੁਣ ਤਾਂ ਬੇਬੇ ਆਈ ਹੈ ਤੇਰੀ ਕੁੜੀ ਜਵਾਕ ਲੈ ਕੇ, ਤੇ ਹੁਣ ਛੇਤੀ ਮਾਨਸਾ ਜਾਣਾ, ਫਿਰ ਆਉਂਦ ਕੋਈ ਦਵਾ ਲਿਆਂਦੀ ਪਈ।
ਆਉਂਦੀ ਭਾਈ ਫਿਰ ਕੱਲੀ ਆ, ਖੜੀ ਨੀ ਜਵਾਕਾਂ ਨੂੰ ਲੈ ਕੇ, ਹੁਣ ਅੱਜ ਤੂੰ ਮੇਰੇ ਨਾਲ ਚੱਲ।
ਦੇਖ ਬੇ ਮੈਂ ਤੜਕੇ ਦਵਾ ਲਿਆਊਗਾ ਉਹ ਦਵਾਈ, ਲੈ ਜੂਗਾ ਗੱਡੀ ਤੇ, ਕੋਈ ਨਹੀਂ ਐ ਕਰ ਇੱਥੋਂ ਡਾਕਟਰ ਦੇ ਦਵਾ ਲਿਆ, ਪਿੰਡ ਵਾਲਿਆਂ ਨੂੰ ਲੈ ਜਾ ਜਵਾਕਾਂ ਨੂੰ।
ਪਿੰਡ ਚੋਂ ਕਹਿੰਦੀ ਭਾਈ ਉਹ ਦਵਾਈ ਸੀ, ਕਹਿੰਦੀ ਉੱਥੇ ਵੀ ਆਰਾਮ ਨਹੀਂ ਆਇਆ ਕਹਿੰਦੀ।
ਤੇ ਫਿਰ ਉੱਥੋਂ ਵੀ ਤਾਂ ਦਵਾਈ ਸੀ, ਅਗਲੇ ਦੀ ਵੀ ਜਵਾਕ ਨੂੰ ਕਿ ਤੈਨੂੰ ਜ਼ਿਆਦਾ ਫਿਕਰ ਉਹਦੇ ਜਵਾਕਾਂ ਦੀ, ਜਾ ਲੈ ਜਾ ਡਾਕਟਰ ਕੋਲੇ।
ਫਿਕਰ ਤਾਂ ਭਾਈ ਹੁਣ ਕਦੋਂ ਮੈਂ ਸੱਦੇ ਨੇ, ਫਿਰ ਹੁਣ ਤਾਂ ਮੈਂ ਆਪਾਂ ਨੂੰ ਫਿਕਰ ਹੈ।
ਕੇਰਾਂ ਦਵਾ ਲਿਆ, ਜੇ ਨਾ ਆਰਾਮ ਆਇਆ ਨਾ ਕੋਈ ਨਹੀਂ ਦੇਖ ਲਾਂਗੇ ਉਹਦੇ ਆਏ ਤੋਂ। ਚਾਬੀ ਦਾ ਨਹੀਂ ਮੈਨੂੰ ਪਤਾ, ਮੈਂ ਤਾਂ ਰੱਖ ਕੇ ਭੁੱਲ ਗਈ।
ਲੈ ਭਾਈ ਕੌਣ ਪਿੰਡ ਵਾਲੇ ਡਾਕਟਰ ਤੋਂ ਲੈ ਜਾ, ਜੇ ਨਾ ਆਰਾਮ ਆਇਆ ਉਹ ਰਾਜਵੀਰ ਆਇਆ ਆਖੂਗੀ ਵੀ ਨਾਲ ਤਾਂ ਮੈਨੂੰ ਇੱਥੇ ਸੱਦ ਲਿਆ ਤੇ ਵੀ ਨਾਲੇ ਹੁਣ ਮਾਨਸਾ ਨੀ ਮੇਰੇ ਜਵਾਕ।
ਹਾਂ ਤੇ ਫਿਰ ਮੈਂ ਤਾਂ ਰਾਜਵੀਰ ਨੂੰ ਆਖਿਆ ਨਹੀਂ ਸੀ ਆਉਣ ਨੂੰ, ਮੈਂ ਤਾਂ ਰਾਜਵੀਰ ਨੂੰ ਇਹ ਕਿਹਾ ਨਹੀਂ ਵੀ ਸਾਡੇ ਕੋਲੇ ਅਸੀਂ ਦਵਾਈ ਦਵਾਵਾਂਗੇ, ਆਪੇ ਉਹਦੀ ਸੱਸ ਦਵਾ ਕੇ ਲਿਆਉਂਦੀ।
ਤੂੰ ਤਾਂ ਭਾਈ ਨਹੀਂ ਆਖਿਆ, ਪਰ ਮੈਂ ਤਾਂ ਆਖਿਆ।
ਦੇਖ ਬੇਬੇ ਪੋਤੇ ਪੋਤੀਆਂ ਦਾ ਮੋਹ ਉਹਦੀ ਮਾਂ ਸੱਸ ਚ ਤਾਂ ਪੈਣ ਨਹੀਂ ਦਿੰਦੀ ਤੂੰ। ਤੂੰ ਕਹਿੰਦੀ ਐ ਮੇਰੇ ਦੋਤੇ ਦੋਤੀਆਂ ਮੈਂ ਹੀ ਕਰਾਂ, ਹੋਰ ਨਾ ਕੋਈ ਇਹਨਾਂ ਦਾ ਕਰੇ।
ਲੈ ਭਾਈ ਕਰਿਆ ਕਿਉਂ ਹੁਣ ਕਦੋਂ ਫਿਰ ਉਹੀ ਗੱਲ ਮੰਗੂ, ਧੀਆਂ ਫਿਰ ਮਾਵਾਂ ਕੋਲੇ ਆਈ ਜਾਂਦੀਆਂ ਲੈ ਕੇ ਜਵਾਕਾਂ ਨੂੰ ਦਵਾਈ ਦਵਾਉਣ, ਜੇ ਹੁਣ ਮੈਂ ਦਵਾ ਲੂੰ ਫਿਰ ਕਿੰਨੀ ਕੁ ਗੱਲ ਹੈਗੀ।
ਫਿਰ ਇੱਥੋਂ ਡਾਕਟਰ ਤੋਂ ਦਵਾ ਲੈਣਾ, ਆਪਾਂ ਕਿਹੜਾ ਲੈਂਦੇ ਨਹੀਂ ਡਾਕਟਰ ਤੋਂ, ਸਾਨੂੰ ਕਿਹੜਾ ਤੂੰ ਪਹਿਲੇ ਦਿਨ ਹੀ ਲੈ ਜਾਨੀ ਹੁੰਦੀ ਆ ਮਾਨਸਾ।
ਇਹ ਤਾਂ ਭਾਈ ਕਈ ਦਿਨ ਹੋ ਗਏ ਦਵਾਈ ਜਾਂਦੀ ਆ ਵਿਚਾਰੀ ਨੂੰ, ਆਰਾਮ ਨਹੀਂ ਆਇਆ ਕਦੋਂ।
ਉਹ ਫਿਰ ਉੱਥੋਂ ਦਵਾਈ ਜਾਂਦੀ, ਉਰੋਂ ਤਾਂ ਨਹੀਂ ਦਵਾਈ, ਡਾਕਟਰ ਬਦਲ ਕੇ ਆਰਾਮ ਵੀ ਆ ਸਕਦਾ। ਜਾ ਲੈ ਜਾ ਦਵਾ ਲਿਆ, ਵਗ ਜਾ।
ਮੈਂ ਜੇ ਨਾ ਆਰਾਮ ਆਇਆ ਕਹਿੰਦੀ ਇੱਥੋਂ ਦਵਾ ਲਿਆ, ਤਾਂ ਅਸੀਂ ਪਿੰਡਾਂ ਦਾ ਉੱਥੋਂ ਹੀ ਦਵਾਈ ਦਵਾਉਂਦੀ ਆਈ ਆ, ਆਏ ਐਡੀ ਹਿੰਡਖੋਰੀ ਹੈ।
ਫਿਰ ਉੱਥੋਂ ਵੀ ਤਾਂ 5 ਦਿਨ ਹੋ ਗਏ ਦਵਾਉਂਦੀ ਨੂੰ, ਜੇ ਤੂੰ ਇੱਕ ਦਿਨ ਦਵਾ ਲਿਆਏਂਗੀ ਫਿਰ ਕੀ ਹੋ ਜੂ, ਲੈ ਜਾ ਇਹਨਾਂ ਨੂੰ।
ਤਪਾਉਣ ਨੂੰ ਚੱਲ ਪਾਂਦੀਆਂ ਦੋਨੇ ਮਾਵਾਂ ਧੀਆਂ ਹੋ ਜਾਂਦੀਆਂ ਇਕੱਠੀਆਂ। ਪਹਿਲਾਂ ਤਾਂ ਇੱਕ ਸੀ, ਹੁਣ ਦੋ ਹੋ ਗਈਆਂ।
ਬੇਬੇ, ਚੱਲ ਆ ਜਾ, ਚੱਲ ਕੇ ਦਵਾਈ ਲੈਣ।
ਕਿੱਧਰ ਜਾਣਾ ਭਾਈ?
ਮਾਨਸਾ ਜਾਂਦੇ ਸੀ ਦਵਾਈ ਲੈਣ।
ਕੋਈ ਨਹੀਂ ਭਾਈ, ਤੇਰੇ ਬਾਈ ਦਵਾ ਲਿਆਊਗਾ, ਤੜਕੇ ਆ ਜਾਣਗੇ ਉਹਨੂੰ, ਵਿਆਹ ਤੇ ਗਿਆ ਹੋਇਆ ਕੋਈ, ਤੜਕੇ ਦਵਾਈ ਜਾਊ।
ਅੱਛਾ, ਜਵਾਕਾਂ ਨੂੰ ਮੇਰੇ ਨੂੰ ਬੁਖਾਰ ਹੋਇਆ ਪਿਆ ਤੇ ਮੈਂ ਬਾਈ ਨੂੰ ਉਡੀਕੀ ਜਾਵਾਂ? ਬਾਈ ਦਾ ਕੀ ਪਤਾ ਕਦੋਂ ਆਊਗਾ।
ਨਾ ਫਿਰ ਜੇ ਇੰਨੀ ਬਿਮਾਰ ਸੀ ਤੇਰੇ ਜਵਾਕ, ਤੂੰ ਆਉਂਦੀ ਦਵਾ ਲਿਆਉਂਦੀ ਨਾ, ਤੂੰ ਮਾਨਸਾ ਦੇ ਵਿੱਚ ਦੀ ਲੰਘ ਕੇ ਆਈ ਆਂ।
ਨਾ ਮੈਂ ਚਾਹੇ ਆਉਂਦੀ ਦਵਾ ਕੇ ਲਿਆਵਾਂ, ਚਾਹੇ ਹੁਣ ਦਵਾ ਕੇ ਲਿਆਵਾਂ, ਤੈਨੂੰ ਕੀ ਤਕਲੀਫ ਹੋ ਗਈ ਐਡੀ?
ਮੈਨੂੰ ਕੀ ਤਕਲੀਫ ਹੋਣੀ ਸੀ, ਚਾਬੀ ਮੰਗਦੀ ਸੀ ਮੈਥੋਂ ਤਾਂ ਬੇਬੇ, ਮੈਂ ਤਾਂ ਭਾਈ ਚਾਬੀ ਰੱਖ ਕੇ ਭੁੱਲ ਗਈ।
ਚਾਬੀ ਤਾਂ ਤੇਰੇ ਯਾਦ ਆ ਜੂਗੀ, ਜਾਂ ਭਾਲ ਕੇ ਦੇ ਦੇ, ਕੋਈ ਨਹੀਂ, ਅਸੀਂ ਛੇਤੀ ਮੁੜ ਕੇ ਵੀ ਆਉਣਾ, ਸਾਨੂੰ ਕਵੇਲਾ ਹੋ ਜੂਗਾ।
ਨਾ ਫਿਰ ਆਪਦੀ ਜਵਾਕਾਂ ਜੋਗਰੇ ਤਾਂ ਤੇਰੇ ਕੋਲੇ ਪੈਸੇ ਹੋਣਗੇ ਕਿ ਤੇਰੇ ਸਹੁਰਿਆਂ ਨੇ ਜਮਾ ਖਾਲੀ ਤੋਰਤੀ?
ਬੂ ਮੈਂ ਮਰ ਜਾ, ਕਿੱਡੀ ਬੇਈਮਾਨੀ ਐ, ਦੇਖ ਲੈ ਪੈਸਿਆਂ ਦਾ ਹਿਸਾਬ ਕਿਤਾਬ ਲਾਉਂਦੀ ਆ।
ਹਾਂ
ਆਪਦੇ ਜਵਾਕਾਂ ਜੋਗਰੇ ਤਾਂ ਮੈਂ ਲੈ ਕੇ ਆਈ ਆ, ਐਂ ਤਾਂ ਮੇਰੇ ਕੋਲ ਹੈਗਾ 5-6 ਹਜ਼ਾਰ ਰੁਪਈਆ।
ਨਾ ਫਿਰ ਜੇ ਲੈ ਕੇ ਆਈਆਂ 5-6 ਹਜ਼ਾਰ ਰੁਪਏ, ਵਗ ਜਾ ਮਾਵਾਂ ਦੀਆਂ, ਮੈਥੋਂ ਕਾਹਨੂੰ ਚਾਬੀ ਮੰਗਦਾ?
ਲੈ ਆ ਗਈ ਵੱਡੀ ਪ੍ਰਧਾਨ, ਲੈ ਕਿਧਰੀ ਚਾਬੀਆਂ ਰੱਖਣ ਲੱਗ ਗਈ।
ਹਰੇਕ ਹੀ ਪ੍ਰਧਾਨ ਹੁੰਦਾ ਆਪਦੇ ਘਰੇ, ਤੂੰ ਕਿਹੜਾ ਹੈ ਨਹੀਂ ਆਪਦੇ ਸਹੁਰੀ ਪ੍ਰਧਾਨ, ਤੂੰ ਵੀ ਤਾਂ ਕਹੋਨੀ ਐ।
ਲੈ ਇੰਨਾ ਮਚੇਵਾ ਨਾ ਕਰ ਮੇਰੇ ਜਵਾਕਾਂ ਤੇ, ਕੋਈ ਨਾ ਨਾਨਕੀ ਤਾਂ ਤੇਰੇ ਜਵਾਕ ਵੀ ਜਾਣਗੇ ਕਦੇ।
ਤੇ ਫਿਰ ਮੇਰੇ ਜਾਂਦੇ ਨੇ, ਮੈਂ ਕਿਹੜਾ ਆਪਦੇ ਬਿਮਾਰ ਜਵਾਕਾਂ ਨੂੰ ਨਾਨਕੀ ਸੱਟਿਆ ਨਹੀਂ ਆ, ਇੱਥੇ ਹੀ ਦਵਾਈ ਦਵਾਉਣੀ ਆ, ਸਹੁਰੀ ਦਵਾਈ ਦਵਾਉਂਦੇ ਹੁੰਦੇ।
ਤੈਨੂੰ ਤਾਂ ਬਾਹਲਾ ਮਚੇਵਾ ਰਹਿੰਦਾ, ਪਤਾ ਨਹੀਂ ਇੰਨੀ ਕਿਉਂ ਮੱਚਦੀ ਸੜਦੀ ਰਹਿੰਦੀ ਆ ਤੂੰ।
ਹਾਂ ਜਾ ਜਾ ਜੇ
ਐਡੀ ਬੇਕਰਤੂਤੀ ਮੈਂ ਕਦੇ ਜ਼ਿੰਦਗੀ 'ਚ ਬੁੜੀ ਨਹੀਂ ਦੇਖੀ ਜਿੱਡੀ ਤੂੰ ਆ।
ਚੱਲ ਕੋਈ ਨਹੀਂ ਭਾਈ, ਮੈਂ ਤਾਂ ਬੇਕਰਤੂਤੀ ਆ, ਜਿੱਦੇ ਮੈਂ ਕਰਤੂਤ ਵਾਲੀ ਹੋ ਗਈ ਉਦੋਂ ਆ ਜੀ ਮੇਰੇ ਕੋਲੇ, ਜਾ ਤੁਰਦੀ ਲੱਗ।
ਨਾ ਜਦੋਂ ਅਸੀਂ ਮਾਨਸਾ ਬਾਗੀਆਂ ਉਦੋਂ ਤਾਂ ਚਾਬੀ ਤੇ ਆ ਜੂਗੀ।
ਆਹੋ ਉਦੋਂ ਤਾਂ ਤੇ ਆ ਜੂਗੀ, ਉਦੋਂ ਤਾਂ ਮੈਂ ਭਾਲ ਲੂੰਗੀ।
ਮੈਂ ਤਾਂ ਕਹਿੰਦੀ ਆ ਹੱਲ ਜੇ ਤੇਰਾ ਦਿਮਾਗ ਸੱਚੀ ਭੁੱਲ ਜੇ ਰੱਖ ਰੱਖ ਚੀਜ਼ਾਂ ਤੂੰ, ਕਿੱਡੀ ਬੇਈਮਾਨਣੀ।
ਹਾਂ ਹੋਰ ਕੀ, ਤੂੰ ਮੈਨੂੰ ਦਵਾਵਾਂ ਦੇਂਗੀ, ਬਦਦੁਆਈ ਦੇਂਗੀ?
ਜਿਹੇ ਜਿਹੇ ਬੇਈਮਾਨੇ ਤੂੰ ਕਰਦੀ ਆ, ਉਹੇ ਜਿਹਾ ਤੈਨੂੰ ਮੈਂ ਕਹਿ ਦਿੰਨੀ ਆ, ਤੂੰ ਕੀ ਖੰਡ ਪਾਉਣੀ ਆ ਮੈਨੂੰ? ਕੀ ਪਤਾ ਮਨ 'ਚ ਕਿੰਨੀਆਂ ਕਿ ਮੇਰੇ ਜਵਾਕਾਂ ਨੂੰ ਗਾਲਾਂ ਦਿੰਦੀ ਹੋਵੇਂਗੀ।
ਤੇ ਜਿਹਦੀ ਨਾ ਤੂੰ ਕਿਹੜਾ ਖੰਡ ਪਾਉਣੀ ਹੈਗੀ, ਤੂੰ ਮੈਨੂੰ ਸਿੱਧੇ ਮੂੰਹ ਵੱਲ ਪਾਉਂਦੀ, ਤੂੰ ਜਦੋਂ ਆ ਜਾਣੀ ਐ ਉਹਦੀਆਂ ਸੂਲੀ ਤੇ ਟੰਗ ਦਾਨੀ ਐ ਸਾਨੂੰ।
ਨਾ ਕੰਮ ਤਾਂ ਪਹਿਲਾਂ ਤੂੰ ਹੀ ਸ਼ੁਰੂ ਕੀਤਾ ਸੀ, ਤੂੰ ਬਾਲੀ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਸੀ ਆਉਂਦੀ ਨੂੰ, ਆਉਂਦੀ ਨੂੰ ਲੱਗ ਗਈ ਕਹਿਣ
ਤੇ ਸਤਿ ਸ੍ਰੀ ਅਕਾਲ ਤਾਂ ਮੈਂ ਫੇਰ ਹੀ ਬੁਲਾਉਂਦੀ ਜੇ ਮੈਨੂੰ ਦੱਸਿਆ ਹੁੰਦਾ ਵੀ ਮੈਂ ਆਉਣੀ ਆ। ਮਾਂ ਨਾਲ ਗੱਲਾਂ ਕਰਨੀਆਂ ਸੀ, ਵਗ ਜਾ ਮਾਂ ਨਾਲ, ਵਗ ਜਾ ਵਗ ਜਾ।
ਇਹ ਵਗ ਜਾ ਵਗ ਜਾ ਤੂੰ। ਕਿੱਥੇ ਲਹੂ ਪੀਤਾ ਇਹਨੇ। ਇੱਕ ਆ ਉਹੀ ਗੱਲ ਆ, ਇੱਕ ਮੇਰੇ ਭਰਾ ਗਾ, ਜੇ ਕੋਈ ਹੋਰ ਹੋਵੇ ਤਾਂ ਰੁੱਸ ਕੇ ਦੂਜੀ ਭਰਜਾਈ ਦੇ ਵਗ ਜਾ। ਆ ਚੰਦਰੀ ਇੱਕ ਲਿਆ ਕੇ ਘਰੇ ਵਾੜ ਲਈ। ਚੱਲ ਕਿੱਧਰ ਗਈ ਬੇਬੇ, ਆ ਜਾ ਹੁਣ, ਮੇਰੇ ਕੋਲ ਹੈਗੇ ਨੇ ਪੈਸੇ, ਆਪਾਂ ਵਗ ਚੱਲਦੇ ਆਂ।
ਰਾਜਵੀਰ, ਮੇਰੀ ਗੱਲ ਸੁਣ ਪੁੱਤ, ਤੂੰ ਕਿਉਂ ਕਮਲੀ ਹੋਈ ਹੈਗੀ?
ਹਾਂ ਬੇਬੇ।
ਤੇ ਸੁਣਦੀ ਵੀ ਨਾ ਹੋਵੇ ਉਹ। ਮੇਰੀ ਗੱਲ ਸੁਣ, ਹੁਣ ਇੰਨੇ ਕੋਈ ਤੇਰੇ ਜਵਾਕ ਦੇਖ ਬਿਮਾਰ ਨਹੀਂ, ਵਧੀਆ ਠੀਕ ਨੇ, ਖੇਡੀ ਜਾਂਦੇ ਨੇ, ਤੇ ਆਪਾਂ ਚੱਲਾਂਗੇ ਸਵੇਰੇ, ਤੇ ਨਾਲ ਤਾਂ ਆਪਣੇ ਨੂੰ ਆਪਾਂ ਨੂੰ ਮੁੰਡਾ ਕੀ ਪਤਾ ਗੱਡੀ ਤੇ ਹੀ ਲੈ ਜੇ, ਤੇ ਨਾਲੇ ਉਹਦੇ ਕੋਲੇ ਪੈਸੇ ਹੋਣਗੇ, ਕਿਹੜੀ ਕੋਈ ਤੂੰ ਚੀਜ਼ ਵਰਤ ਲਿਆਉਣੀ ਆ, ਸਾਰੀ ਕੁਝ ਆਪਾਂ ਨੂੰ ਦਵਾ ਲਿਆਊਗਾ।
ਹਾਂ ਤੇ ਫਿਰ ਬੇਬੇ ਮੇਰੇ ਕੋਲ ਹੈਗੇ ਤਾਂ ਹੈ ਪੈਸੇ।
ਹੈਗਾ ਫਿਰ ਤੂੰ ਕਮਲ ਗਈ, ਆਪਦੇ ਵਾਲੇ ਕਿਉਂ ਲਾਉਣੀ ਹੈਗੀ? ਆਪਦੇ ਤੂੰ ਆਪਦੇ ਮੋੜ ਕੇ ਲੈ ਗਈ।
ਹਾਂ ਬੇਬੇ, ਗੱਲ ਤਾਂ ਤੇਰੀ ਠੀਕ ਹੈ ਹਨਾ, ਲੈ ਕੇ ਤਾਂ ਬਾਈ ਤੋਂ ਜਾਊਂ ਸਾਰਾ ਕੁਛ।
ਜੇ ਆਪਾਂ ਹੁਣ ਬਾਗੀਆਂ ਦਵਾਈ ਦੇ ਲੈਣ ਤਾਂ ਆਪਾਂ ਸਾਰੇ ਲਾ ਆਵਾਂਗੇ, ਤੇ ਫਿਰ ਕਿਹੜੀ ਕੋਈ ਤੂੰ ਚੀਜ਼ ਵਰਤ ਲਈ, ਫਿਰ ਤੂੰ ਕਾਹਦੀ ਲਿਆਵੇਂਗੀ?
ਹਾਂ ਬੇਬੇ, ਇਹ ਤਾਂ ਤੇਰੀ ਗੱਲ ਠੀਕ ਹੈਗੀ, ਇਹ ਤਾਂ ਪਹਿਲੀ ਮੱਚੀ ਸੜੀ ਜਾਂਦੀ ਹੈ। ਚੱਲ ਕੋਈ ਨਹੀਂ, ਅੜੀ ਤਾਂ ਮੇਰੀ ਵੀ ਹੁਣ ਆਈ ਹੈ ਵੀ ਇਹਨਾਂ ਦੇ ਪੱਲਿਓਂ ਲੈ ਕੇ ਜਾਣਾ ਸਾਰਾ ਕੁਝ।
ਆਪੇ ਕਦੋਂ ਮੁੰਡਾ ਕਦੋਂ ਨਾਲ ਵਗ ਗਿਆ ਨਾ ਆਪਣੇ, ਆਪਾਂ ਬਰਿਆ ਤਰਿਆ ਕੇ ਸਾਰਾ ਸਮਾਨ ਲਿਆਵਾਂਗੇ ਉਹ ਤੋਂ।
ਚੱਲ ਐਂ ਕਰ ਬੇਬੇ, ਤੂੰ ਇਹਨਾਂ ਨੂੰ ਨਾ ਕੇਰਾਂ ਫਿਰ ਪਿੰਡ ਵਾਲੇ ਡਾਕਟਰ ਤੋਂ ਕੋਈ ਗੋਲੀ ਦਵਾਈ ਦਵਾ ਲਿਆ।
ਕਹਿੰਦਾ ਮੈਂ ਪਿੰਡ ਵਾਲੇ ਉਹ ਤੋਂ ਡਾਕਟਰ ਤੋਂ ਦਵਾਈ ਦਵਾ ਲਿਆਉਣੀ ਆ, ਜਵਾਕ ਠੀਕ ਨੇ, ਇੰਨੇ ਕਰਾ ਰਾਤ ਲੰਘ ਜੂ, ਸਵੇਰੇ ਆਪਾਂ ਬਹਾਨੇ ਨਾਲ ਵਗ ਚੱਲਾਂਗੇ।
ਚੱਲ ਠੀਕ ਆ, ਫਿਰ ਪਹਿਲਾਂ ਜਵਾਕਾਂ ਨੂੰ ਗੋਲੀਆਂ ਦਵਾ ਲਿਆ, ਫਿਰ ਆਪਾਂ ਤਾਏ ਕੇ ਘਰੇ ਚੱਲੇ ਆਉਨੇ ਆ।
ਚੰਗਾ, ਮੈਂ ਲਿਆਉਣੀ ਆ ਦਵਾ ਕੇ ਦਵਾਈ।
ਚੰਗਾ, ਕਿ ਮੈਂ ਜਾ ਆਵਾਂ ਤਾਏ ਕੇ?
ਤੂੰ ਜਾਣਾ ਫਿਰ ਜਾ ਆ ਜਾ।
ਚੱਲ ਚੰਗਾ, ਤੂੰ ਮੇਰੇ ਜਵਾਕਾਂ ਨੂੰ ਦਵਾਈ ਦਵਾ ਲਿਆ, ਉੱਥੇ ਹੀ ਆ ਜੀ, ਉੱਥੇ ਹੀ ਆ ਜੀ ਸਿੱਧੀ।
ਮੈਂ ਲੈ ਕੇ ਜਾਨੀ ਆ ਜਵਾਕਾਂ ਨੂੰ ਤੇ ਤੂੰ ਵਗ ਜਾ ਜਾ।
ਤਾਂ ਮੈਂ ਤਾਏ ਕੇ ਜਾ ਆਵਾਂ 10 ਮਿੰਟ, ਐਂ ਗੁੱਸਾ ਕਰਨਗੀਆਂ ਵੀ ਕਦੋਂ ਦੀ ਆਈ ਹੋਈ ਹੈਗੀ ਤੇ ਇੱਧਰ ਨਹੀਂ ਆਈਗੀ। ਇੱਥੇ ਤਾਂ ਇਹਦਾ ਜੱਬ ਖਾਨਾ ਮੁੱਕਦਾ ਹੀ ਨਹੀਂ, ਆਉਂਦੀ ਸਿਆਪਾ ਪਾ ਕੇ ਬਹਿ ਜਾਂਦੀ ਹੈ, ਲੱਗ ਜਾਂਦੀ ਆ ਆਵਾ ਤਵਾ ਬੋਲਣ। ਨਾਲੇ ਉਹਨਾਂ ਨੂੰ ਦੱਸ ਕੇ ਆਉਂਗੀ ਇਹਦੀ ਕਰਤੂਤ।
ਆ ਜਾ ਪੁੱਤ, ਸਾਨੂੰ ਦਵਾਈ ਦਵਾ ਕੇ ਲਿਆਵਾਂ ਪਿੰਡ ਵਾਲੇ ਡਾਕਟਰ ਤੋਂ, ਸਵੇਰੇ ਫਿਰ ਤੁਹਾਨੂੰ ਮਾਨਸਾ ਲੈ ਜਾਂਗੇ।
ਨਾ ਕੀ ਗੱਲ, ਅੱਜ ਨਹੀਂ ਆਂਦੇ ਮਾਨਸਾ? ਆ ਤੇਰੀ ਧੀ ਤਾਂ ਕਹਿੰਦੀ ਸੀ ਮੇਰੇ ਕੋਲ ਹੈਗਾ 6000 ਰੁਪਇਆ, ਜਵਾਕਾਂ ਜੋਗਰੇ ਪੈਸੇ ਹੈਗੇ, ਅਸੀਂ ਜਾਣਾਂਗਾ ਮਾਵਾਂ ਧੀਆਂ।
ਨਾ ਭਾਈ, ਹੁਣ ਅਸੀਂ ਫਿਰ ਉਹ ਕਰਤੀ, ਕੈਂਸਲ ਕਰਤੀ ਤੇ ਸਵੇਰੇ ਜਾਵਾਂਗੇ, ਤੇ ਨਾਲੇ ਫਿਰ ਮਾੜਾ ਮੋਟਾ ਵੀ ਉੱਥੇ ਟਾਈਮ ਲੱਗ ਜਾਂਦਾ ਕਿ ਭੀੜ ਹੁੰਦੀ ਆ ਗਾਹਾਂ ਡਾਕਟਰ ਦੇ।
ਅੱਛਾ, ਰੌਲਾ ਤਾਂ ਪੈਸਿਆਂ ਦਾ ਹੈ, ਪੈਸੇ ਨਹੀਂ ਮਿਲੇ ਹੁਣ ਤੁਹਾਨੂੰ।
ਪੈਸੇ ਤਾਂ ਭਾਈ ਹੈਗੇ ਆ ਕਿ ਮਿਲੇ ਕਿਉਂ ਨਹੀਂ ਪੈਸੇ ਭਾਈ? ਕੁੜੀ ਹੈਗੇ ਨੇ ਕੁੜੀ ਕੋਲੇ, 6-7 ਹਜ਼ਾਰ ਲਿਆਈ ਆ ਕੁੜੀ, ਕਿ ਕੋਈ ਖਾਲੀ ਤਾਂ ਨਹੀਂ ਆਈ ਆਪਦੇ ਘਰੋਂ।
6-7 ਹਜ਼ਾਰਾਂ ਨਾਲ ਕੁਛ ਨਹੀਂ ਹੁੰਦਾ, ਜਾਂ ਮੰਡੀ 'ਚ ਜਾ ਵੜਦੀਆਂ ਪਤਾ ਨਹੀਂ ਕਿੰਨੇ ਕੁ ਲਾ ਕੇ ਬੜਾਉਂਗੀਆਂ, ਉਹ ਤਾਂ ਜਾਏ ਤੂੰ ਪਤਾ ਲੱਗੂ।
ਚਲ ਕੋਈ ਨਾ ਭਾਈ, ਸਵੇਰੇ ਦੇਖ।
ਆਹੋ, ਲੈਣ ਦੀ ਮਾਰੀ ਤਾਂ ਧੀ ਆਈ ਐ ਤੇਰੀ, ਹੁਣ ਝੋਲੇ ਭਰ ਕੇ ਲੈ ਜਾਣੇ ਆ ਜਿਹੜੇ।
ਅੱਗੇ ਭਾਈ ਕਿੰਨੇ ਕੁ ਲੈ ਕੇ ਜਾਂਦੀ ਆ ਝੋਲੇ ਭਰ ਕੇ, ਤੈਨੂੰ ਤਾਂ ਊਂ ਹੀ ਵਹਿਮ ਰਹਿੰਦਾ ਹੈਗਾ।
ਹਾਂ, ਨਾ ਅੱਗੇ ਕਿਹੜਾ ਤੇਰੀ ਨਾ ਹੋਰ ਖਾਲੀ ਭੇਜਦੀ ਐ, ਦਿੰਦੀ ਨਹੀਂ ਕੁਛ।
ਮੈਂ ਤਾਂ ਕਿਤੇ ਕੁਛ ਨਹੀਂ ਦਿੱਤਾ, ਕੀ ਆਖਣਾ ਜੇ ਕੋਈ 10 ਰੁਪਏ ਜਵਾਕਾਂ ਨੂੰ ਖਾਣ ਨੂੰ ਦੇ ਦਾਂ ਚੀਜ਼ ਨੂੰ, ਅੱਗੇ ਮੈਂ ਕਿੰਨਾ ਕੁ ਦਿੰਨੀ ਹੈਗੀ।
ਨਾ ਜਿਹੜੀ ਤੇਰੀ ਧੀ ਝੋਲਾ ਭਰ ਕੇ ਲੈ ਜਾਊਗੀ, ਉਹ ਖਾਣ ਵਾਲਾ ਸਮਾਨ ਹੀ ਦੇ ਦੇਣੀ ਐ ਝੋਲਾ ਭਰ ਕੇ।
ਤੇ ਹੋਰ ਭਾਈ ਜੇ ਫਿਰ ਲੀੜਾ ਕੱਪੜਾ ਤਾਂ ਹੁਣ ਜਾਣਾ ਹੀ ਆ, ਹਾੜੀ ਸਾਉਣੀ ਕੁੜੀਆਂ ਨੇ।
ਤੇ ਫਿਰ ਹੁਣ ਤਾਂ ਤੂੰ ਕਹਿੰਦੀ ਸੀ ਮੈਂ ਕੁਛ ਦਿੰਦੀ ਨਹੀਂ ਧੀ ਨੂੰ।
ਨਾ ਫਿਰ ਉਹ ਤਾਂ ਭਾਈ ਤਿੰਨੇ ਲੀਟਰ ਹੁਣ ਹਾੜੀ ਸਾਉਣੀ ਆਪਾਂ ਹਰੇਕ ਹੀ ਦਿੰਦੇ ਆ ਧੀ ਭੈਣ ਨੂੰ, ਉਹ ਤਾਂ ਹੁਣ ਹੱਕ ਹੀ ਬਣਦਾ, ਚੱਲ ਕੋਈ ਜਵਾਕਾਂ ਦੇ ਦੇ ਦਿੰਦੇ ਆ।
ਨਾ ਫਿਰ ਕਿੰਨਾ ਕੁ ਚਿਰ ਪ੍ਰਧਾਨਗੀ ਕਰੀ ਜਾਏਂਗੀ? ਨਾਲੇ ਉਹਦਾ ਮੇਰੇ ਨਾਲ ਫਰਕ ਪਾਈ ਜਾਨੀ ਐ। ਜੇ ਤੂੰ ਐ ਸਾਨੂੰ ਕਰਦੇ ਮੂਹਰੇ ਵੀ ਲੈ ਭਾਈ ਦੋਨੇ ਨੰਦ ਭਰਜਾਈ ਵਗ ਜਾਓ, ਕਹੇ ਜੇ ਮਰਜ਼ੀ ਲਿਆਓ, ਕਿੰਨਾ ਕੁ ਚਿਰ ਅੜੀ ਰਹੇਂਗੀ ਮੂਹਰੇ?
ਤੂੰ ਤਾਂ ਭਾਈ ਮੈਂ ਤੈਨੂੰ ਭੇਜ ਹੀ ਦਿੰਦੀ ਮਾਨਤਾਨ ਨਾਲ, ਤੂੰ ਤਾਂ ਆਉਂਦੀ ਨਾਲ ਉੱਥੇ ਡਾਏ ਮਰੀ ਗੇਟ 'ਚ, ਉਹਨੂੰ ਘਰੇ ਕੁੜੀ ਨੂੰ ਚਾਹ ਨਾ ਪਾਣੀ ਨਾ ਪਿਆਉਣ ਦਿੱਤਾ।
ਹਾਂ, ਕੀ ਕਹਤਾ ਮੈਂ ਤੇਰੀ ਕੁੜੀ ਨੂੰ ਇਹ ਜਾ?
ਹੋਰ
ਤੂੰ ਹੀ ਫਰਕ ਪਾਉਂਦੀ ਐ, ਫੋਨ ਲਾ ਕੇ ਨਾ ਪਹਿਲੀ ਕੰਨ ਭਰ ਦਨੀ ਉਹਦੇ ਵੀ ਆਈ ਨੂੰ ਚੱਜ ਨਾਲ ਮੂੰਹ ਨਾ ਬੋਲੀ।
ਤੂੰ ਤਾਂ ਉਹਦੀ ਕਹਿੰਦੀ ਕਿ ਲੈ ਛੁੱਟੀਆਂ 'ਚ ਹਜੇ 8 ਦਿਨ ਪਏ ਨੇ, ਉਹ ਰਾਜਵੀਰ ਮੈਨੂੰ ਦੱਸੇ, ਕਹਿੰਦੀ ਮੈਂ ਤਾਂ ਇਹ ਬੋਲੀ ਹਜੇ 8 ਦਿਨ ਪਏ ਨੇ ਤੇ ਪਹਿਲੀ ਲੈ ਕੇ ਆ ਗਈ।
ਹਾਂ ਹਾਂ, ਫਿਰ ਛੁੱਟੀਆਂ 'ਚ ਤਾਂ ਭਾਈ ਰਹਿੰਦੀ ਨੀ, ਛੁੱਟੀਆਂ ਤਾਂ ਹਜੇ ਮਿਲੀਆਂ ਨਹੀਂ, ਛੁੱਟੀਆਂ ਤਾਂ ਇਹਨਾਂ ਨੂੰ ਦਬਾ ਕੇ ਲਿਆਈ ਐ।
ਫਿਰ ਭਾਈ ਜਵਾਕ ਦੇ ਬਿਮਾਰ ਹੋ ਗਏ, ਫਿਰ ਭਾਈ ਦਵਾਉਣੀ ਸੀ।
ਹਾਂ, ਬਿਮਾਰ ਨੂੰ ਤਾਂ ਮੈਨੂੰ ਤਾਂ ਦੀਂਹਦਾ ਨੀ ਕੋਈ ਪਾਸਾ ਜਵਾਕਾਂ ਦਾ ਬਿਮਾਰ, ਜਵਾਕ ਤਾਂ ਉਦੋਂ ਦੇ ਨੱਚਦੇ ਫਿਰਦੇ ਆ।
ਤੂੰ ਤਾਂ ਫਿਰ ਹੁਣ ਆਏ ਨਾ, ਜੇ ਭਾਈ ਬਿਮਾਰ ਹੁੰਦੇ ਤਾਂ ਹੁਣ ਇੱਥੇ ਪਏ ਜਾਂਦੇ ਆ ਕੇ ਲੈ ਕੇ ਖੇਤ ਤੇ ਜਾਂ ਕੋਈ ਕੰਬਲ ਰਜਾਈਆਂ, ਫਿਰ ਤਾਂ ਤੈਨੂੰ ਸੱਚ ਆ ਜਾਂਦਾ।
ਹਾਂ,
ਹੁਣ ਜਵਾਕ ਇਹ ਖੇਡੀ ਜਾਂਦੇ ਨੇ, ਹੁਣ ਤੂੰ ਯਕੀਨ ਨਹੀਂ ਮੰਨਦੀ।
ਜਾ ਜਾ ਦਵਾ ਲਿਆ ਦਵਾਈ, ਦੇਖਦੀ ਆ ਮੈਂ ਵੀ।
ਆ ਜਾ ਓਏ, ਇਹ ਤਾਂ ਆਈ ਲੜੀ ਜਾਊਗੀ ਤੁਹਾਡੀ ਮਾਮੀ ਤਾਂ।
ਕੋਈ ਨੀ, ਤੂੰ ਦਵਾ ਕੇ ਲਿਆ ਡਾਕਟਰ ਦੇ, ਮੈਂ ਪੁੱਛੂੰ ਡਾਕਟਰ ਨੂੰ ਫੋਨ ਕਰਕੇ ਵੀ ਸਾਡੇ ਜਵਾਕ ਕਿੰਨੇ ਕੁ ਸਖਤ ਬਿਮਾਰ ਸੀ।
ਪੁੱਛ ਲਈ ਕੋਈ ਨਾ। ਬਾਹਲੀ ਕਲੇਸ਼ਣ ਹੈ। ਹੁਣ ਆਦੀ ਪਿੰਡ ਵਾਲੇ ਡਾਕਟਰ ਕੋਲ ਵੀ ਨਾ ਦਵਾ ਕੇ ਲਿਆ ਇਹਨੂੰ, ਆਏ ਆ ਵੀ ਹੁਣ ਇੱਥੇ 100 200 ਬਣਾ ਕੇ ਆਊਗੀ। ਹੁਣ ਦਵਾ ਕੇ ਲਿਆਉਣੀ ਆ, ਸਵੇਰੇ ਅਸੀਂ ਮਾਨਸਾ ਵਗ ਜਾਂਗੇ। ਐਂ ਕੀ ਅਸੀਂ ਤੇਰੀਆਂ ਲੜਾਈਆਂ ਡਰਦੀਆਂ ਗਈਆਂ, ਬਾਹਲੀ ਕਲੇਸ਼ਣ ਹੈਗੀ।